ਦੋਸਤੋ, ਜਿੱਦਾਂ ਕਿ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਕਿ ਪੰਜਾਬ ਦੇ ਹਾਲਾਤ ਹੁਣ ਬਹੁਤ ਮਾੜੇ ਹੋ ਚੁੱਕੇ ਨੇ। ਪੰਜਾਬ ਦੇ ਵਿੱਚ ਕੋਨੇ-ਕੋਨੇ ਤੇ ਪਾਣੀ ਫਿਰ ਰਿਹਾ ਹੈ ਅਤੇ ਹਰ ਜ਼ਿਲ੍ਹੇ ਦੇ ਵਿੱਚ ਹੜ੍ਹ ਆ ਚੁੱਕੇ ਹਨ। ਪਰ ਦੋਸਤੋ, ਮਾਝਾ ਏਰੀਏ ਦੇ ਵਿੱਚ ਹੜ੍ਹਾਂ ਨੇ ਕਾਫੀ ਵੱਡੀ ਤਬਾਹੀ ਮਚਾਈ ਹੋਈ ਹੈ, ਜਿੱਥੇ ਕਿ ਦਰਿਆਵਾਂ ਦੇ ਪਾਣੀ ਨੇ ਪੰਜਾਬ ਦੇ 16 ਪਿੰਡ ਤਬਾਹ ਕਰਤੇ। 16 ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ ਅਤੇ ਇੱਕ ਹੁਣ ਸੋਸ਼ਲ ਮੀਡੀਆ ਤੇ ਵੀਡੀਓ ਨਿਕਲ ਕੇ ਆ ਰਹੀ ਹੈ, ਜਿਸ ਦੀ ਕਿ ਤਸਵੀਰਾਂ ਤੁਸੀਂ ਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਰਿਆ ਦਾ ਪਾਣੀ ਛੱਲਾਂ ਮਾਰਦਾ ਹੈ ਅਤੇ ਟੁੱਟਣ ਕਿਨਾਰੇ ਹੋਇਆ ਪਿਆ ਹੈ। ਪਿੰਡ ਦੇ ਲੋਕਾਂ ਦੇ ਵੱਲੋਂ ਬੰਨ੍ਹ ਨੂੰ ਬਣਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਦਰਿਆ ਦਾ ਇੰਨਾ ਠਾਠਾਂ ਮਾਰਦਾ ਪਾਣੀ, ਜਿਸ ਨੂੰ ਕਿ ਠੱਲ੍ਹ ਪਾਉਣੀ ਬਹੁਤ ਮੁਸ਼ਕਲ ਹੋ ਰਹੀ ਹੈ। ਇਸ ਤਰ੍ਹਾਂ ਦੋਸਤੋ, ਪੰਜਾਬ ਹੁਣ ਬਹੁਤ ਮਾੜੀ ਹਾਲਾਤਾਂ 'ਚੋਂ ਗੁਜ਼ਰ ਰਿਹਾ ਹੈ। ਅਜਿਹੀਆਂ ਵੀਡੀਓ ਦੇਖ ਕੇ ਹਰ ਇੱਕ ਦਾ ਦਿਲ ਕੰਬ ਜਾਂਦਾ ਹੈ। ਉੱਥੋਂ ਦੇ ਕਿਸਾਨਾਂ ਦੇ ਵੱਲੋਂ ਇੱਕ ਵੀਡੀਓ ਵੀ ਸ਼ੇਅਰ ਕੀਤੀ ਗਈ ਹੈ, ਜਿਸ ਨੂੰ ਕਿ ਤੁਸੀਂ ਵੀ ਅੱਗੇ ਦੇਖ ਸਕਦੇ ਹੋ।
ਅਪੀਲ ਕਰਦਾ ਆਪਦੀਆਂ ਨੂੰ, ਜਲਦੀ ਤੋਂ ਜਲਦੀ ਆਓ, ਕੰਮ ਬਹੁਤ ਖਤਰੇ ਵਾਲਾ ਆ। ਪਾਣੀ ਮਾਰ ਮਾਰ ਛੱਲਾਂ, ਸਾਡਾ ਸਾਰਾ ਜਿਹੜਾ ਬੰਨ੍ਹ ਆ ਨਾ, ਖੋਰ ਦਿੱਤਾ ਜੀ ਇਹਨੇ। ਆਪਦੀ ਵੀਡੀਓ ਵੀ ਪਾਊਂਗਾ। ਤੇ ਆਹ ਵੇਖੋ ਜੀ, ਇੰਨਾ ਕੁ ਫਰਕ ਆ। ਮਹਾਰਾਜ ਗੁਰੂ ਸੱਚੇ ਪਾਤਸ਼ਾਹ, ਧੰਨ ਮਹਾਰਾਜ, ਕਿਰਪਾ ਕਰੋ ਗੁਰੂ ਮਹਾਰਾਜ ਜੀ, ਚੜ੍ਹਦੀ ਕਲਾ ਕਰਿਓ, ਬਖਸ਼ੋ। ਇਹ ਇੱਕ ਹੀ ਮੌਕਾ ਦੇ ਦਿਓ, ਗਾਂਹ ਵਾਰੀ ਭਾਵੇਂ ਸਾਨੂੰ ਕੋਈ ਥੋੜ੍ਹਾ ਬੜਾ ਜ਼ਮੀਨ ਵੇਚ ਕੇ ਵੀ ਇੱਥੇ ਪੈਸੇ ਲਾਉਣੇ ਪਏ, ਲਾ ਦੇਵਾਂਗੇ। ਤੇ ਮਹਾਰਾਜ ਮਿਹਰ ਕਰਿਓ, ਐਤਕੀਂ ਤਾਂ ਹੁਣ ਬਖਸ਼ ਲਓ, ਬੜਾ ਜ਼ਿਆਦਾ ਸਾਨੂੰ ਕੰਮ ਓਵਰ ਹੋਇਆ ਪਿਆ ਵਾ। ਦੇਖ ਲਓ ਇੱਧਰ ਪਾਣੀ ਪਾਣੀ ਸਾਰਾ, ਬਹੁਤ ਡੂੰਘਾ ਦਰਿਆ, ਥੱਲੇ ਪਾਣੀ ਆ 30-30 ਫੁੱਟ। ਤੇ ਸਾਡੀ ਬੇਨਤੀ ਆ, ਕੋਈ ਇੱਥੇ ਆ ਕੇ ਸੱਜਣ ਦਾਨੀ ਸਾਨੂੰ ਕੋਈ ਨਾ ਕੋਈ ਤੇਲ ਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸਹਿਯੋਗ ਦੇਵੇ, ਅਸੀਂ ਇਹ ਤੇ ਕਾਮਯਾਬ ਹੋਈਏ। ਸਾਡਾ ਨੰਬਰ 9465534713 ਕਰਕੇ ਸੰਪਰਕ ਤੇ ਸਾਡੇ ਕੋਲ।
ਇਸ ਤਰ੍ਹਾਂ ਦੋਸਤੋ, ਪੰਜਾਬ ਮਾੜੇ ਹਾਲਾਤਾਂ ਦੇ ਨਾਲ ਲੜ ਰਿਹਾ ਹੈ। ਸੋ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪੰਜਾਬ ਦੇ ਹਾਲਾਤ ਠੀਕ ਹੋ ਜਾਣ। ਅਤੇ ਤੁਸੀਂ ਵੀ ਦੋਸਤੋ, ਪੰਜਾਬ ਦੇ ਹਾਲਾਤਾਂ ਲਈ ਵਾਹਿਗੁਰੂ ਲਿਖ ਕੇ ਰੱਬ ਅੱਗੇ ਅਰਦਾਸ ਜ਼ਰੂਰ ਕਰੋ।